ਪੰਜਾਬ ਨੂੰ ਕਾਇਮ ਰੱਖੋ। ਪੰਜਾਬ ਦੀ ਜੋ ਅਸਲੀ ਕਲਚਰ ਹੈ, ਪੰਜਾਬ ਦਾ ਟ੍ਰਡੀਸ਼ਨ ਹੈ, ਉਹਨੂੰ ਸਹੀ ਰੱਖੋ।
ਤੇ ਤੁਸੀਂ
ਵੱਧ ਤੋਂ ਵੱਧ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ। ਕੁੜੀਆਂ ਆਪਣੇ ਪੇਕੇ ਆਉਂਦੀਆਂ ਨੇ।
ਇਹ ਪੰਜਾਬੀ ਵਿਰਸੇ ਨੂੰ ਕਾਇਮ ਰੱਖਣ ਲਈ ਮੈਂ ਕਹਿੰਦੀ ਹਾਂ ਵੀ ਸਾਰਿਆਂ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ।
ਕੀ ਕਹਿੰਦੇ ਆ ਜੀ ਵੀ ਆਪਣੇ ਪੁਰਾਣੇ ਵਿਰਸੇ ਨੂੰ ਕਾਇਮ ਰੱਖੋ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜੇ ਹਾਂ ਘੱਗਾ ਵਿਖੇ, ਜਿੱਥੇ ਕਿ ਅੱਜ ਤੀਆਂ ਦਾ ਪ੍ਰੋਗਰਾਮ ਬੜੇ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਸਾਰੀਆਂ ਹੀ ਬਹੂਆਂ ਧੀਆਂ ਦੇ ਇੱਥੇ ਇਕੱਠੀਆਂ ਹੋਈਆਂ ਨੇ ਅੱਜ ਘੱਗੇ ਵਿਖੇ, ਜਿੱਥੇ ਕਿ ਅੱਜ ਤੀਆਂ ਦਾ ਤਿਉਹਾਰ ਜੋ ਬੜੇ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਡੋਲੂ ਮੇਰੇ ਘੱਗੇ ਦੇ। ਕੌਣ ਬਰਾਬਰ ਬੋਲੂ ਮੇਰੇ ਘੱਗੇ ਦੇ? ਕੌਣ ਬਰਾਬਰ ਬੋਲੂ ਮੇਰੇ ਘੱਗੇ ਦੇ? ਕੌਣ ਬਰਾਬਰ ਬੋਲੂ? ਤੇਰੇ ਜਾਣੇ ਨੂੰ ਵੇ ਮੈਂ ਟਿੱਚਣਾ ਜਾਣਦੀ, ਤੇਰੇ ਜਾਣੇ ਨੂੰ ਵੇ ਮੈਂ ਟਿੱਚਣਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ
ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਦੇ, ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਦੇ, ਮਾਪਿਆਂ ਨੇ ਲਾਇਆ ਕੰਮ ਸਿਰੋਂ ਪਾਰ ਮੁੰਡਿਆ, ਕਿੱਥੋਂ ਭਾਲਦਾ ਪਟੋਲੇ ਜਿਹੀ ਨਾਰ ਮੁੰਡਿਆ, ਕਿੱਥੋਂ ਭਾਲਦਾ ਪਟੋਲੇ ਜਿਹੀ ਨਾਰ ਮੁੰਡਿਆ। ਮੂੰਹ ਚੋਂ ਕੱਢ ਕੇ ਬੋਲ।
ਆ ਫੜ।
ਫੜ ਕੇ ਰੱਖੀ, ਇੱਥੇ ਰੱਖੀ, ਇੱਥੇ।
ਸਾਰੀਆਂ ਨੱਚ ਲਓ ਫੇਰ।
ਆਪਣਾ?
ਮੇਰਾ ਨੇਮ ਸ਼ਗਨਪ੍ਰੀਤ ਕੌਰ ਹੈ।
ਅੱਜ ਇੱਥੇ ਘੱਗੇ ਵਿਖੇ ਤੀਆਂ ਦਾ ਤਿਉਹਾਰ ਬੜਾ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ। ਤੁਸੀਂ ਤੀਆਂ ਦੇ ਬਾਰੇ ਕੀ ਕਹੋਗੇ ਤੇ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ?
ਤੀਆਂ ਇੱਕ ਸੁਹਾਗਣਾਂ ਤੇ ਕੁਆਰੀਆਂ ਕੁੜੀਆਂ ਦਾ ਵੀ ਤਿਉਹਾਰ ਹੈ। ਇਸ ਤਿਉਹਾਰ ਦੇ ਵਿੱਚ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਇਹ ਤਿਉਹਾਰ ਉਹਨਾਂ ਦਾ ਬਹੁਤ ਵਧੀਆ ਤਿਉਹਾਰ ਹੈ। ਇਹ 'ਚ ਗਿੱਧਾ ਪਾਇਆ ਜਾਂਦਾ, ਨੱਚਿਆ ਜਾਂਦਾ। ਆਪਣੇ ਪੰਜਾਬੀ ਵਿਰਸੇ ਨੂੰ ਕਾਇਮ ਰੱਖਣ ਲਈ ਮੈਂ ਕਹਿੰਦੀ ਹਾਂ ਵੀ ਸਾਰਿਆਂ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ। ਜੋ ਆਪਣਾ ਵਿਰਸਾ ਮੁੱਕਦਾ ਜਾ ਰਿਹਾ, ਉਹਨਾਂ ਨੂੰ ਕਾਇਮ ਰੱਖਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਵਿਰਸਾ ਲੋਕ ਇੰਨਾ ਚਾਹੁੰਦੇ ਨਹੀਂ ਹੈਗੇ ਪੰਜਾਬ ਨੂੰ, ਪਰ ਮੈਂ ਕਹੂੰਗੀ ਵੀ ਪੰਜਾਬ ਨੂੰ ਚਾਹੁਣਾ ਚਾਹੀਦਾ ਆ, ਪੰਜਾਬ ਨੂੰ ਕਾਇਮ ਰੱਖੋ, ਪੰਜਾਬ ਦੀ ਜੋ ਅਸਲੀ ਕਲਚਰ ਹੈ, ਪੰਜਾਬ ਦਾ ਟ੍ਰਡੀਸ਼ਨ ਹੈ, ਉਹਨੂੰ ਸਹੀ ਰੱਖੋ।
ਤੇ ਤੁਸੀਂ ਜੋ ਆਪਣਾ ਮਤਲਬ ਜੋ ਅੱਜ ਦੀ ਜਨਰੇਸ਼ਨ ਹੈ, ਚਾਹੇ ਕੁੜੀਆਂ ਲਾ ਲਓ, ਮੁੰਡੇ ਲਾ ਲਓ, ਆਪਣੇ ਪੰਜਾਬ ਦੇ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ, ਤੇ ਉਹਨਾਂ ਬਾਰੇ ਤੁਸੀਂ ਕੀ ਮੋਟੀਵੇਸ਼ਨ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਮੋਟੀਵੇਸ਼ਨ ਦੇਣਾ ਚਾਹੂੰਗੀ ਕਿ ਆਪਣੇ ਟ੍ਰਡੀਸ਼ਨ ਨੂੰ, ਆਪਣੇ ਦਾਦੀ ਦਾਦਾ ਨੂੰ, ਨਾਨੀ ਨਾਨਾ ਨੂੰ ਪੁੱਛੋ ਵੀ ਇਹ ਚੀਜ਼ ਕਿਉਂ ਮਨਾਈ ਜਾਂਦੀ ਹੈ, ਇਹ ਚੀਜ਼ ਕਿਉਂ ਕਹੀ ਜਾਂਦੀ ਹੈ। ਸਿਆਣੇ ਬਹੁਤ ਗੱਲਾਂ ਕਹਿ ਗਏ ਨੇ, ਉਹਨਾਂ ਗੱਲਾਂ 'ਤੇ ਅਮਲ ਕਰਨਾ ਆਪਣਾ ਮੋਟੀਵੇਸ਼ਨ ਹੈਗਾ।
ਕੁਲਵਿੰਦਰ ਕੌਰ ਜੀ।
ਠੀਕ ਹੈ, ਅੱਜ ਆਪਣੇ ਘੱਗੇ ਵਿਖੇ ਨਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗਦਾ ਜੀ। ਵੱਧ ਤੋਂ ਵੱਧ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ। ਕੁੜੀਆਂ ਆਪਣੇ ਪੇਕੇ ਆਉਂਦੀਆਂ ਨੇ, ਬਹੁਤ ਬਹੁਤ ਵਧੀਆ ਲੱਗਦਾ ਜੀ, ਮਨਾਉਣਾ ਜ਼ਰੂਰ ਚਾਹੀਦਾ।
ਠੀਕ ਹੈ, ਆਪਣੇ ਵਿੱਚ ਹੋਰ ਵੀ ਮੈਡਮ ਮੌਜੂਦ ਨੇ। ਹਾਂਜੀ, ਕੀ ਨਾਂ ਜੀ ਆਪਣਾ?
ਜਸਪਾਲ ਕੌਰ ਜੀ।
ਠੀਕ ਹੈ, ਆਪਣੇ ਘੱਗੇ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਤੁਹਾਨੂੰ ਕਿਹੋ ਜਿਹਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਤੇ ਤੁਸੀਂ ਅੱਜ ਦੀ ਜਨਰੇਸ਼ਨ ਆ, ਜੋ ਨਵੀਂ ਪੀੜ੍ਹੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਆਪਣੇ ਵਿਰਸੇ ਨੂੰ ਕਾਇਮ ਰੱਖਣ ਲਈ?
ਹਾਂਜੀ, ਇਹੀ ਕਹਿੰਦੇ ਆ ਜੀ ਵੀ ਆਪਣੇ ਪੁਰਾਣੇ ਵਿਰਸੇ ਨੂੰ ਕਾਇਮ ਰੱਖੋ, ਵੱਧ ਤੋਂ ਵੱਧ ਤੀਆਂ ਦੇ ਤਿਉਹਾਰ 'ਚ ਜੁੜੋ, ਵੱਧ ਤੋਂ ਵੱਧ ਮਨਾਓ। ਬਹੁਤ ਵਧੀਆ ਲੱਗਦਾ ਜੀ।